ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸਰਹੱਦੀ ਇਲਾਕਿਆਂ ਦੇ ਵਿੱਚ ਤਣਾਅ ਦਾ ਮਾਹੌਲ ਸੀ ਤੇ ਪਠਾਨਕੋਟ ਦੇ ਪਿੰਡ ਕਰੋਲੀ ਵਿਖੇ ਇੱਕ ਹੁਣ ਪਾਕਿਸਤਾਨੀ ਗੁਬਾਰਾ ਮਿਲਿਆ ਜਿਸ ਨੂੰ ਕਿ ਫੌਜ ਨੇ ਕਬਜ਼ੇ ਦੇ ਵਿੱਚ ਲੈ ਲਿਆ ਤਾਂ ਦੱਸਦੇ ਹੀ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ ਇਹ ਪਿੰਡ ਕਰੋਲੀ ਦਾ ਮਾਮਲਾ ਜਿੱਥੇ ਇੱਕ ਪਾਕਿਸਤਾਨੀ ਗੁਬਾਰਾ ਵੇਖਣ ਨੂੰ ਮਿਲਦਾ ਜਿਸ ਨੂੰ ਫੌਜ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਦਰਅਸਲ ਜਦੇ ਸਬੰਧੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਜਦੋਂ ਸਵੇਰੇ ਸੈਰ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਗੁਬਾਰਾ ਇੱਥੇ ਵੇਖਿਆ ਤੇ ਵੇਖਦੇ ਹੀ ਵਿਖਿਆ ਲੋਕਾਂ ਦਾ ਹਜੂਮ ਇੱਥੇ ਲੱਗ ਜਾਂਦਾ ਤੇ ਇਸੇ ਦਰਮਿਆਨ ਉਹਨਾਂ ਫੌਜ ਨੂੰ ਜਾਣਕਾਰੀ ਦਿੱਤੀ ਹੈ ਤੇ ਫੌਜ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਤਣਾਅ ਬਣਿਆ ਹੋਇਆ ਸੀ ਦੋਵਾਂ ਦੇਸ਼ਾਂ ਦੇ ਵਿਚਾਲੇ ਉਸ ਦਰਮਿਆਨ ਜਿਹੀਆਂ ਚੀਜ਼ਾਂ ਹੋਣਾ ਲਾਜ਼ਮੀ ਹੀ ਹੈ ਤੇ ਉਹ ਇਸ ਦੀ ਜਾਂਚ ਕਰ ਰਹੇ ਨੇ ਪਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਪੁਸ਼ਪਿੰਦਰ ਪਠਾਨੀਆ ਪਿੰਡ ਕਰੋਲੀ ਦਾ ਐਕਸ ਬਲਾਕ ਸਮਤੀ ਮੈਂਬਰ ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲੱਗੇ ਪੁੱਜਿਆ ਤੇ ਲੋਕੀ ਖੜੇ ਸੀਗੇ। ਤਾਂ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਦੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੈ ਤੇ ਉਹਦਾ ਨਿਸ਼ਾਨ ਬੜਾ ਹੀ ਪਾਕਿਸਤਾਨ ਦਾ ਤੇ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ ਤੇ ਫਿਰ ਆ ਮੈਸੇਜ ਦੇਤਾ ਆਰਮੀ ਵਾਲਿਆਂ ਨੂੰ ਆਰਮੀ ਵਾਲੇ ਆ ਕੇ ਤੋਂ ਕਲੈਕਟ ਕਰਕੇ ਲੈ ਗਏ ਕੀ ਲੱਗਦਾ ਕਿੱਥੋਂ ਆਇਆ ਹੋਇਆ ਹੈ ਇਹ ਪਾਕਿਸਤਾਨ ਦਾ ਆ ਔਰ ਕਿੱਥੋਂ ਆਣਾ ਇੱਥੇ ਤੇ ਕੋਈ ਹੈ ਨਹੀਂ ਉਹ ਜੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ ਇਹ ਤੇ ਪਾਕਿਸਤਾਨ ਚੋਂ ਹੀ ਆਇਆ ਹਵਾ ਚ ਇੱਥੇ ਡਿੱਗਿਆ ਹੋਵੇ ਕਰ ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ دہشت ਵਾਲੀ ਕੋਈ ਗੱਲ ਨਹੀਂ ਹੈਗੀ ਐਵੇਂ ਜੁਰਤ ਨਾਲ ਰਹੋ ਪਿਆਰ ਨਾਲ ਰਹੋ ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੇ ਆ ਜੀ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਆ ਡਰ ਨਾਲ ਹੀ ਕੋਈ ਗੱਲ ਨਹੀਂ ਇਹੋ ਜੀ ਐਨ ਰਹਿਮਾਨਾ ਲੋ ਸ਼ਾਂਤੀ ਮੇ ਮਾਹੌਲ ਹੈ ਸਾਡੇ ਇਲਾਕੇ ਦਾ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ ਸਰਪਰੂਲੀ ਤੋਂ ਕੋਈ ਨਹੀਂ ਮਿਲਿਆ ਪਾਕਿਸਤਾਨ ਤੋਂ ਕੋਈ ਮਿਲ ਨਹੀਂ ਮਿਲਿਆ ਵਾਪਸ जी ऐसी एक्टिविटीज़ जैसे मैंने आपको बताया क्योंकि ये जो फेज़ चल रहा था जिसमें दूसरी तरफ से ड्रोन्स भी आ रहे थे बॉम्बिंग भी हो रही थी तो आ, ये चीज़ें जो हैं वो हो जाती हैं जैसे आपने बताया ये चीज़ जो मिली है उसको हम जांच कर रहे हैं तो फर्दर इसको जो डेवलपमेंट होगी आपको बता दीजिए